N N R news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਸ ਵਕਤ ਦੀ ਵੱਡੀ ਅਪਡੇਟ ਦੇਣ ਜਾ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ, ਘਟਿਆ ਨਹੀਂ ਹੈ। ਤਾਂ ਵੱਡੀ ਅਪਡੇਟ ਸਵੇਰੇ ਪੰਜ ਵੱਜ ਕੇ ਚਾਲੀ ਮਿੰਟ ਤੋਂ ਸ਼ੁਰੂ ਕੀਤੀ ਸੀ ਤੇ ਹੁਣ ਤੁਸੀਂ ਟਾਈਮ ਦੇਖ ਸਕਦੇ ਹੋ, ਲਗਾਤਾਰ ਬਾਰਿਸ਼ ਹੋਈ ਹੈ। ਤਸਵੀਰਾਂ ਥੋੜ੍ਹੀਆਂ ਧੁੰਦਲੀਆਂ ਜ਼ਰੂਰ ਦਿਖਾਈ ਦੇਣਗੀਆਂ ਕਿਉਂਕਿ ਬਾਰਿਸ਼ ਹੋ ਰਹੀ ਹੈ ਤੇ ਬਾਰਿਸ਼ ਦੇ ਮੌਸਮ ਦੇ ਵਿੱਚ ਕੈਮਰੇ ਅੱਗੇ ਵੀ ਪਾਣੀ ਆ ਜਾਂਦਾ। ਤਾਂ ਹੁਣ ਤਸਵੀਰ ਤੁਹਾਨੂੰ ਉਹ ਦਿਖਾਉਣਾ ਜਿਸ ਜਗ੍ਹਾ ਤੇ ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਹੋਇਆ ਹੈ। ਇਹ ਛੱਤੀ ਬੁਰਜੀ ਨਾਮ ਹੈ। ਉਹ ਛੱਤੀ ਬੁਰਜੀ ਕਿਸ ਜਗ੍ਹਾ ਤੇ ਹੈ? ਜਦੋਂ ਮਹਿਤਪੁਰ ਤੋਂ ਜਗਰਾਉਂ ਰੋਡ ਤੇ ਜਾਈਏ ਤਾਂ ਫਿਰ ਉਸ ਤੋਂ ਧੂਸੀ ਬੰਨ ਦੇ ਬਿਲਕੁਲ ਨਜ਼ਦੀਕ ਛੱਤੀ ਬੁਰਜੀ ਹੈ, ਪਿੰਡ ਛੋਲਿਆਂ ਤੋਂ ਪਿੱਛੇ ਹੈ। ਤਾਂ ਬਿਲਕੁਲ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਸ ਜਗ੍ਹਾ ਤੇ ਵੱਡਾ ਖੋਰਾ ਲੱਗਿਆ ਹੋਇਆ। ਤਾਂ ਇੱਧਰ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇੱਧਰ ਤਸਵੀਰ ਦੇਖ ਲਓ, ਇੱਕ ਵਾਰ ਕੈਮਰਾ ਮਾਰ ਕੇ ਘੁਮਾ ਕੇ ਦਿਖਾਉਂਦੇ ਹਾਂ ਕਿ ਤੁਸੀਂ ਦੇਖੋ ਕਿਸ ਤਰ੍ਹਾਂ ਇਹ ਕੈਂਚੀ ਕੱਟ ਜਿਹਾ ਬਣਿਆ ਹੋਇਆ। ਤਕਰੀਬਨ ਇੱਥੇ ਸੱਤ ਕਿੱਲੇ ਜ਼ਮੀਨ ਸੀ ਤਾਂ ਉਹ ਸਾਰੀ ਜ਼ਮੀਨ ਇਸ ਦਰਿਆ ਦੇ ਵਿੱਚ ਖੜੀ ਹੈ। ਜੇ ਤੜਕਸਾਰ ਤੋਂ ਗੱਲ ਕਰੀਏ ਤਾਂ ਤਕਰੀਬਨ ਇੱਕ ਕਿੱਲਾ ਜ਼ਮੀਨ ਇਸ ਦਰਿਆ ਦੇ ਹੜ੍ਹ ਦੇ ਵਿੱਚ ਹੜ੍ਹ ਚੁੱਕੀ ਹੈ। ਇੱਕ ਕਿੱਲਾ ਜ਼ਮੀਨ ਇਸ ਦਰਿਆ ਦੇ ਹੜ੍ਹ ਦੇ ਵਿੱਚ ਹੜ੍ਹ ਚੁੱਕੀ ਔਰ ਬਚਿਆ ਕੀ ਕਿਸਾਨ ਦੇ ਕੋਲ? ਢਾਈ ਤਿੰਨ ਕਿੱਲੇ ਜ਼ਮੀਨ ਸੀ ਤੇ ਆ ਬਚੀ ਹੈ। ਮੇਰਾ ਆਈਡੀਆ ਕਨਾਲ ਕੋ ਥਾਂ ਹੋਣੀ ਹੈ ਜਾਂ ਪੰਦਰਾਂ ਮਰਲੇ। ਸਾਰੇ ਤੁਸੀਂ ਦੇਖ ਲਓ, ਕਨਾਲ ਜਾਂ ਫਿਰ ਪੰਦਰਾਂ ਮਰਲੇ ਇੰਨੀ ਕੋਈ ਬਚੀ ਹੈ। ਥੋੜ੍ਹੀ ਜਿਹੀ ਜ਼ਮੀਨ ਸੀ, ਆਪਣੀ ਰੋਜ਼ੀ ਰੋਟੀ ਦਾ ਦਾ ਇੱਕ ਬੰਦੋਬਸਤ ਸੀ, ਉਹ ਵੀ ਖੁੱਸ ਗਿਆ। ਤਾਂ ਇੱਥੇ ਅਜੇ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ। ਤਾਂ ਫਿਰ ਇਸ ਤੋਂ ਅੱਗੇ ਬਿਲਕੁਲ ਨਜ਼ਦੀਕ ਛੱਤੀ ਬੁਰਜੀ, ਯਾਨੀ ਕਿ ਬੰਨ ਬਿਲਕੁਲ ਨਜ਼ਦੀਕ ਹੈ, ਫਿਰ ਉੱਥੇ ਬੰਨ ਨੂੰ ਵੱਡਾ ਖਤਰਾ ਪੈਦਾ ਹੋ ਜਾਊਗਾ। ਹਾਲਾਤ ਬਹੁਤ ਮਾੜੇ ਨੇ, ਦਰਿਆ ਸਤਲੁਜ ਨੇ ਹਾਲਾਤ ਬਹੁਤ ਜ਼ਿਆਦਾ ਮਾੜੇ ਕਰਤੇ ਨੇ। ਜੇਕਰ ਤੁਸੀਂ ਸਾਨੂੰ YouTube ਤੇ ਫੋਲੋ ਕਰਨਾ ਚਾਹੋ ਤਾਂ ਤੁਸੀਂ N N R news ਯਾਨੀ ਕਿ ਨਿਊਜ਼ ਰਿਪੋਰਟਰ ਰੋਜ਼ਾਨਾ, ਤੁਸੀਂ ਉੱਥੇ ਵੀ ਸਾਨੂੰ ਦੇਖ ਸਕਦੇ ਹੋ। ਇੱਕ ਹੋਰ ਚੈਨਲ ਹੈ ਲੋਕ ਆਵਾਜ਼ ਨਿਊਜ਼ ਵੀਕਲੀ, ਤਾਂ ਉਸ ਤੇ ਵੀ ਸਾਨੂੰ ਫੋਲੋ ਕਰ ਸਕਦੇ ਹੋ। ਇੱਧਰ ਤੁਸੀਂ ਤਸਵੀਰ ਦੇਖ ਲਓ ਕਿ ਹਾਲਾਤ ਕਿੰਨੇ ਮਾੜੇ ਬਣੇ ਹੋਏ ਆ। ਇਹ ਆਵਾਜ਼ ਤੁਹਾਨੂੰ ਦਿਖਾਈ ਦੇਗੀ ਕੁਛ। ਇੱਧਰ ਇੱਧਰ ਕੈਮਰਾ ਮਾਰ ਕੇ ਦਿਖਾਉਂਦੇ ਆ ਕਿ ਚਾਰੇ ਪਾਸੋਂ ਕੈਮਰਾ ਕਿੱਧਰ ਕਿੱਧਰ ਮਾਰੀਏ, ਚਾਰੇ ਪਾਸੋਂ ਤਾਂ ਜ਼ਮੀਨ ਜੋ ਖਿਸਕ ਰਹੀ ਹੈ ਵਿੱਚ ਦਰਿਆ ਦੇ। ਤਾਂ ਇੱਥੇ ਦਰਿਆ ਨੇ ਇੱਕ ਵੱਡਾ ਖੋਰਾ ਲਾਇਆ ਹੋਇਆ ਹੈ। ਤਾਂ ਬਹੁਤ ਸਵੇਰ ਤੋਂ ਹੀ ਖੋਰਾ ਲੱਗਿਆ ਹੋਇਆ, ਜ਼ਮੀਨ ਬਹੁਤ ਇਸ ਦਰਿਆ ਦੇ ਵਹਿਣ ਦੇ ਵਿੱਚ ਵਹਿ ਚੁੱਕੀ ਹੈ। ਇਦੋਂ ਪਹਿਲਾਂ ਇਸ ਵੀਡੀਓ ਦੇ ਵਿੱਚ ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਸੀ ਕੀਤੀ ਸੀ ਸਰਪੰਚ ਕਹਿੰਦੇ ਕਿ ਸਾਡੇ ਕੋਲ ਐਸਡੀਐਮ ਔਰ ਤਹਿਸੀਲਦਾਰ ਆਏ ਸੀ, ਕਹਿੰਦੇ ਉਹ ਗੱਡੀ 'ਚ ਉਹਨਾਂ ਫੋਨ ਕੀਤਾ, ਪਰ ਉਹ ਕਹਿੰਦੇ ਚਲੋ ਕੋਈ ਨਹੀਂ, ਅਜੇ ਨੁਕਸਾਨ ਕੋਈ ਨਹੀਂ ਹੈ, ਕਦੋਂ ਨੁਕਸਾਨ ਹੋ ਗਿਆ ਤਾਂ ਫਿਰ ਉਦੋਂ ਦੇਖ ਲਾਂਗੇ। ਜ਼ਿਮੀਂਦਾਰ ਦੀ ਜਦੋਂ ਇੱਕ ਇੰਚ ਵੀ ਜ਼ਮੀਨ ਪਾਸੇ ਹੋ ਜੇ ਤਾਂ ਉਹ ਨੁਕਸਾਨ ਹੁੰਦਾ, ਪਰ ਇੱਥੇ ਇੰਨੀ ਜ਼ਮੀਨ ਦਰਿਆ ਦੇ ਵਿੱਚ ਹੜ੍ਹ ਗਈ, ਪਰ ਪ੍ਰਸ਼ਾਸਨ ਨੇ ਕੋਈ ਸਾਰ ਹੀ ਨਹੀਂ ਲਈ। ਆਖਰ ਕਿਸਾਨ ਦੀ ਕੌਣ ਸੁਣੂਗਾ? ਰੇਤੇ ਵਾਲੇ ਤੇ ਬਹੁਤ ਸੁਣ ਲੈਂਦੇ ਆ ਸਾਰੇ, ਮਾਈਨਿੰਗ ਵਾਲਿਆਂ ਦੀ ਬੜੀ ਛੇਤੀ ਸੁਣਵਾਈ ਹੁੰਦੀ ਹੈ। ਇੱਥੋਂ ਤੱਕ ਖਬਰਾਂ ਨੇ ਕਿ ਜਦੋਂ ਮਾਈਨਿੰਗ ਵਾਲੇ ਜੇਸੀਬੀ ਪੌਪ ਲਾਈਨਾਂ ਦੇ ਨਾਲ ਇੱਥੇ ਰੇਤਾ ਭਰਦਾ ਤਾਂ ਮਿੰਟੋ ਮਿੰਟੀ ਉਦੋਂ ਤਾਂ ਸਾਰੀ ਸੁਣਵਾਈ ਹੋ ਜਾਂਦੀ ਹੈ। ਛੋਟੀ ਜਿਹੀ ਗੱਲ ਨਹੀਂ ਹੈ ਜਦੋਂ ਨਜਾਇਜ਼ ਮਾਈਨਿੰਗ ਹੋਵੇ। ਤਾਂ ਇੱਥੇ ਇਸ ਜਗ੍ਹਾ ਤੇ ਬਹੁਤ ਵਾਰ ਕਿ ਲਗਾਤਾਰ ਮਾਈਨਿੰਗ ਹੋਈ ਹੈ।
ਜਿੱਦਾਂ ਮੈਂ ਵਾਰ-ਵਾਰ ਕਹਿੰਦਾ, ਮਾਈਨਿੰਗ ਜਾਇਜ਼ ਹੋਵੇ ਜਾਂ ਨਜਾਇਜ਼ ਹੋਵੇ, ਜਿਸ ਚੀਜ਼ ਦਾ ਨੁਕਸਾਨ ਹੈ ਤਾਂ ਉਸ ਚੀਜ਼ ਦਾ ਨੁਕਸਾਨ ਹੈ। ਤੇ ਮਾਈਨਿੰਗ ਨੇ ਦਰਿਆਵਾਂ ਦੇ ਵਹਿਣ ਬਦਲ ਕੇ ਰੱਖ ਦਿੱਤੇ ਹੈ। ਤੁਸੀਂ ਮਾਈਨਿੰਗ ਦੀ ਭੇਟ ਉਸੇ ਵਾਰ-ਵਾਰ ਉਹੀ ਜ਼ਿਕਰ ਕਿ ਜਾਇਜ਼ ਹੋਵੇ ਚਾਹੇ ਨਜਾਇਜ਼, ਜਿੱਥੋਂ ਰੇਤਾ ਚੱਕਿਆ ਹੋਊਗਾ, ਰੇਤਾ ਚੱਕਣਾ ਚੰਗੀ ਗੱਲ ਹੈ, ਮਾੜੀ ਗੱਲ ਨਹੀਂ। ਜੇ ਰੇਤਾ ਨਾ ਚੱਕਿਆ ਜਾਊਗਾ ਤਾਂ ਸਾਡੇ ਮਕਾਨ ਕਿਸ ਤਰ੍ਹਾਂ ਬਣਨਗੇ? ਪਰ ਇੱਕ ਤਰੀਕੇ ਦੇ ਨਾਲ ਕਿੱਥੋਂ ਚੱਕਿਆ ਜਾਣਾ ਚਾਹੀਦਾ, ਉੱਥੋਂ ਹੀ ਚੱਕਿਆ ਜਾਣਾ ਚਾਹੀਦਾ। ਇੱਦਾਂ ਨਹੀਂ ਕਿ ਕਿੱਥੇ ਮਰਜ਼ੀ ਜੇਸੀਬੀ ਪੋਪਲਾਈਨ ਵਾੜ ਦਿਓ, ਉੱਥੇ ਕਿਸੇ ਮਜ਼ਦੂਰ ਨੂੰ ਕੰਮ ਨਾ ਮਿਲੇ, ਮਜ਼ਦੂਰ ਨੂੰ ਕੰਮ ਨਾ ਮਿਲੇ ਤੇ ਜੇਸੀਬੀ ਦੇ ਨਾਲ ਰੇਤਾ ਪੱਟੀ ਜਾਓ ਤਾਂ ਖਮਿਆਜਾ ਆਮ ਲੋਕ ਭੁਗਤਦੇ ਹੋਣ। ਤਾਂ ਉਹ ਖਮਿਆਜਾ ਜ਼ਮੀਨ ਵਾਲਾ ਅੱਜ ਭੁਗਤ ਰਿਹਾ। ਕਿਉਂ ਭੁਗਤ ਰਿਹਾ? ਕਿਉਂਕਿ ਇੱਥੇ ਅੱਗੇ ਕਾਫੀ ਜ਼ਿਆਦਾ ਮਾਈਨਿੰਗ ਹੋਈ ਸੀ, ਉਹ ਤਾਂ ਪੈਸੇ ਬਣਾ ਕੇ ਲੈ ਗਏ ਤੇ ਇਸ ਦਾ ਕੀ ਕਸੂਰ ਸੀਗਾ? ਇਸ ਦਾ ਤਾਂ ਕੋਈ ਕਸੂਰ ਨਹੀਂ ਸੀ, ਇਸ ਦੀ ਜ਼ਮੀਨ ਦਰਿਆ ਦੇ ਵਿੱਚ ਹੜ ਗਈ। ਇੱਧਰ ਤਸਵੀਰ ਦਿਖਾ ਦਿੰਦੇ ਆ ਕਿ ਇਸ ਥਾਂ ਤੇ ਵੱਡਾ ਖੋਰਾ ਲੱਗਿਆ ਹੋਇਆ ਤੇ ਇੱਧਰ ਤੁਸੀਂ ਦੇਖ ਸਕਦੇ ਹੋ ਕਿੱਧਰ ਕੈਂਚੀ ਕੱਟ ਜਿਹਾ ਬਣਿਆ ਹੋਇਆ। ਇੱਥੋਂ ਬੈਕ ਸਾਈਡ ਤੋਂ ਦਿਖਾਉਂਦੇ ਆ ਕਿੱਧਰ ਜੋ ਕੈਂਚੀ ਕੱਟ ਜਿਹਾ ਬਣਿਆ ਹੋਇਆ, ਉੱਧਰ ਇੱਧਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿਹੜਾ ਕੈਂਚੀ ਕੱਟ ਜਿਹਾ ਬਣਿਆ ਹੋਇਆ। ਇੱਧਰ ਲਗਾਤਾਰ ਲਗਾਤਾਰ ਇੱਧਰ ਉਹ ਵਿੱਚ ਡਿੱਗ ਰਹੀ ਹੈ ਜ਼ਮੀਨ, ਲਗਾਤਾਰ ਵਿੱਚ ਡਿੱਗ ਰਹੀ ਹੈ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਬੱਤਰ ਹਾਲਾਤ ਨੇ। ਹੁਣ ਬਾਰਿਸ਼ ਥੋੜ੍ਹੀ ਜਿਹੀ ਘਟੀ, ਇਸ ਲਈ ਆਪਾਂ ਛਤਰੀ ਨੂੰ ਬੰਦ ਕੀਤਾ। ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਅੱਗੇ ਤੱਕ ਤਸਵੀਰਾਂ ਦਿਖਾਉਂਦੇ ਹਾਂ। ਦਰਿਆ ਦੇ ਨੇੜਾ ਜਾਣਾ ਵੀ ਖਤਰੇ ਤੋਂ ਖਾਲੀ ਨਹੀਂ। ਆ ਸਾਰਾ ਵਿੱਚ ਡਿੱਗ ਰਿਹਾ ਸਾਰਾ, ਇੱਧਰ ਲੈ ਕੇ ਉੱਧਰੋਂ ਅੱਗੇ ਗੱਲ ਕਰੀਏ ਤਾਂ ਉਹ ਵੀ ਸਾਰੀ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਦਰਿਆ ਸਤਲੁਜ ਦੀਆਂ ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਹਾਲਾਤ ਬਹੁਤ ਮਾੜੇ, ਲਗਾਤਾਰ ਇਹ ਵਿੱਚ ਵਹਿਣ ਦੇ ਵਿੱਚ ਜ਼ਮੀਨ ਵਹਿ ਰਹੀ ਹੈ। ਤਾਂ ਫਿਰ ਹੁਣ ਇੱਕ ਹੋਰ ਤਸਵੀਰ ਦਿਖਾ ਦਿੰਦਾ ਕਿ ਆਹ ਝੋਨਾ ਸਾਹਮਣੇ ਹੈ, ਇਹ ਝੋਨਾ ਇੱਥੇ ਵੀ ਢਾਹ ਲੱਗੀ ਹੋਈ ਹੈ ਤੇ ਝੋਨਾ ਦਰਿਆ ਦੇ ਵਹਿਣ 'ਚ ਵਹਿ ਰਿਹਾ। ਤਾਂ ਫਿਰ ਇੱਧਰੋਂ ਅੱਗੇ ਆ ਝੋਨਾ ਹੈ, ਆਹ ਸਾਹਮਣੇ ਝੋਨਾ ਹੈ ਤੇ ਅੱਗੇ ਤਕਰੀਬਨ ਫਿਰ ਕਿੰਨੇ ਸੌ ਏਕੜ ਜਾਂ ਚਾਰ ਸੌ ਏਕੜ ਹੈ, ਵੈਸੇ ਹਜ਼ਾਰਾਂ ਏਕੜ ਹੋ ਗਿਆ। ਫਿਰ ਉਹ ਜੇਕਰ ਢਾਹ ਨੂੰ ਨਾ ਰੋਕਿਆ ਗਿਆ ਤਾਂ ਫਿਰ ਸਾਰੀ ਜ਼ਮੀਨ ਝੋਨਾ ਇਸ ਵਿੱਚ ਵਹਿ ਗਿਆ ਤਾਂ ਫਿਰ ਕਿਸਾਨ ਕਰੂਗਾ ਕੀ? ਕੱਲ੍ਹ ਅਜੇ ਚੌਵੀ ਤਰੀਕ ਨੂੰ ਇੱਕ ਵੱਡੀ ਰੈਲੀ ਹੋ ਕੇ ਹਟੀ, ਲੈਂਡ ਪਾਲਿਸੀ ਪੋਲਿੰਗ ਸਕੀਮ ਜੋ ਸਰਕਾਰ ਨੇ ਲਾਈ ਸੀ ਵੀ ਤੁਹਾਡੇ ਜ਼ਮੀਨਾਂ ਦਾ ਰੇਟ ਵਧਾਵਾਂਗੇ, ਪਲਾਟ ਕੱਟ ਕੱਟ ਕੇ ਵੇਚਾਂਗੇ। ਅਜੇ ਤਾਂ ਹੁਣੇ ਉਹ ਤੋਂ ਮਸਾਂ ਨਿਜਾਤ ਪਾਈ ਹੈ ਤੇ ਫਿਰ ਹੁਣ ਦਰਿਆ ਸਤਲੁਜ ਦਾ ਕਹਿਰ ਹੈ, ਕਿਸਾਨ ਕਿੱਥੋਂ ਕਿੱਥੋਂ ਬਚੂਗਾ? ਕਿ ਹਰ ਇੱਕ ਥਾਂ ਤੋਂ ਕਿਸਾਨ ਨੂੰ ਮਾਰ ਪੈ ਰਹੀ ਹੈ। ਤੇ ਹੁਣ ਅਪਡੇਟ ਜਾਂਦੇ ਜਾਂਦੇ ਦੇ ਦੇਵਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਨਹੀਂ, ਲਗਾਤਾਰ ਵੱਧ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਧਰ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਤਾਂ ਇਸ ਵਕਤ ਦੀ ਉਹ ਵੱਡੀ ਅਪਡੇਟ ਹੈ ਤੇ ਜਿਵੇਂ ਹੀ ਕੋਈ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ, ਮੈਂ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਇਜਾਜ਼ਤ ਇਜਾਜ਼ਤ ਦਿਓ। ਕੈਮਰਾਮੈਨ ਸੋਨੂ ਤੇ ਹਰਦੀਪ, ਦਰਿਆ ਸਤਲੁਜ, ਛੱਤੀ ਬੁਰਜੀ।